ਪੰਜਾਬ ਦੇ ਵਿੱਚ ਵੱਡੇ ਰੇਲ ਹਾਦਸੇ ਦੀ ਜਿਹੜੀ ਸਾਜ਼ਿਸ਼ ਸੀ, ਉਹ ਨਾਕਾਮ ਹੋਈ ਆ। ਦੱਸ ਦਈਏ ਕਿ ਸ੍ਰੀ ਹੇਮਕੁੰਟ ਸਾਹਿਬ ਐਕਸਪ੍ਰੈਸ ਨੂੰ ਜਿਹੜਾ ਉਹ ਪਲਟਾਉਣ ਦੀ ਜਿਹੜੀ ਕੋਸ਼ਿਸ਼ ਆ, ਉਹ ਕੀਤੀ ਗਈ ਆ। ਦੱਸ ਦਈਏ ਕਿ ਇਸ ਟਰੈਕ ਦੇ ਉੱਤੇ ਜਿਹੜਾ ਉਹ ਪੱਥਰ ਅਤੇ ਲੋਹੇ ਦੀਆਂ ਰਾਡਾਂ ਦੇ ਨਾਲ ਜਿਹੜਾ ਉਹ ਟਰੈਕ ਨੂੰ ਭਰਿਆ ਗਿਆ ਤਾਂ ਕਿ ਜਿਹੜਾ ਰੇਲ ਦੇ ਨਾਲ ਹਾਦਸਾ ਹੋ ਸਕੇ, ਪਰ ਬਾਲ-ਬਾਲ ਬਚੇ ਨੇ ਜਿਹੜੇ ਯਾਤਰੀ ਇਸ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਸੀ। ਤਾਂ ਮੌਕੇ ਤੋਂ ਪਹਿਲਾਂ ਜਿਹੜਾ ਉਹਨਾਂ ਨੂੰ ਸਿਗਨਲ ਦਿੱਤਾ ਗਿਆ ਤਾਂ ਕਿ ਜਿਹੜੀ ਟ੍ਰੇਨ ਹੈ ਉਸ ਨੂੰ ਰੋਕਿਆ ਜਾ ਸਕੇ। ਤਾਂ ਦੱਸ ਦਈਏ ਕਿ ਜਲੰਧਰ ਜੰਮੂ ਰੇਲਵੇ ਮਾਰਗ ਤੇ ਕਿਸੇ ਵੱਡੀ ਸਾਜ਼ਿਸ਼ ਤਹਿਤ ਰੇਲ ਹਾਦਸਾ ਕਰਵਾਉਣ ਦੀ ਨੀਅਤ ਨਾਲ ਅਣਪਛਾਤੇ ਲੋਕਾਂ ਦੇ ਵੱਲੋਂ ਪੱਥਰ ਅਤੇ ਰਾਡਾਂ ਦੇ ਨਾਲ ਰੇਲਵੇ ਟਰੈਕ ਨੂੰ ਨੁਕਸਾਨ ਪਹੁੰਚਾਇਆ ਗਿਆ। ਇਹ ਵੱਡਾ ਹਾਦਸਾ ਉਸ ਸਮੇਂ ਟਲ ਗਿਆ ਜਦੋਂ ਰੇਲਵੇ ਨਾਈਟ ਦੀ ਟੀਮ ਵੱਲੋਂ ਰੇਲਵੇ ਗਾਰਡ ਦੀ ਮੁਸਤੈਦੀ ਕਾਰਨ ਸਮੇਂ ਸਿਰ ਰੇਲਵੇ ਟਰੈਕ ਨੂੰ ਨੁਕਸਾਨ ਪਹੁੰਚਾਏ ਜਾਣ ਦਾ ਪਤਾ ਲੱਗ ਗਿਆ। ਇਸ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਰੇਲਵੇ ਸਟੇਸ਼ਨ ਟਾਂਡਾ ਦੇ ਸਟੇਸ਼ਨ ਮਾਸਟਰ ਤੇ ਰੇਲਵੇ ਅਧਿਕਾਰੀਆਂ ਨੇ ਦੱਸਿਆ ਕਿ ਚੰਡੀਗੜ੍ਹ ਕਲੋਨੀ ਨਜ਼ਦੀਕੀ ਰੇਲਵੇ ਟਰੈਕ ਤੇ ਕੁਝ ਅਣਪਛਾਤੇ ਲੋਕਾਂ ਵੱਲੋਂ ਹਰਿਦੁਆਰ ਤੋਂ ਜੰਮੂ ਜਾ ਰਹੀ ਸ਼੍ਰੀ ਹੇਮਕੁੰਟ ਐਕਸਪ੍ਰੈਸ ਨੂੰ ਨੁਕਸਾਨ ਪਹੁੰਚਾਉਣ ਦੇ ਮੰਤਵ ਦੇ ਨਾਲ ਰੇਲਵੇ ਟਰੈਕ ਵਿੱਚ ਰਾੜਾਂ ਤੇ ਪੱਥਰ ਦੇ ਨਾਲ ਨੁਕਸਾਨ ਪਹੁੰਚਾਇਆ ਗਿਆ। ਇਸ ਕਾਰਨ ਟਰੈਕ ਦਾ ਸਿਗਨਲ ਬਦਲਣ ਵਿੱਚ ਮੁਸ਼ਕਲ ਆ ਰਹੀ ਸੀ। ਜੇਕਰ ਸਮੇਂ ਸਿਰ ਅਧਿਕਾਰੀ ਵੱਲੋਂ ਮੁਸਤੈਦੀ ਦੇ ਨਾਲ ਕੰਮ ਨਾ ਲਿਆ ਜਾਂਦਾ ਤਾਂ ਹੇਮਕੁੰਟ ਐਕਸਪ੍ਰੈਸ ਟ੍ਰੇਨ ਨਾਲ ਵੱਡਾ ਹਾਦਸਾ ਹੋ ਸਕਦਾ ਸੀ, ਵੱਡਾ ਨੁਕਸਾਨ ਹੋ ਸਕਦਾ ਸੀ। ਇਹ ਘਟਨਾ ਬੀਤੀ ਰਾਤ 2 ਵਜੇ ਦੇ ਕਰੀਬ ਦੀ ਦੱਸੀ ਜਾ ਰਹੀ ਹੈ। ਇਸ ਸੰਬੰਧੀ ਰਾਤ ਨੂੰ ਹੀ ਰੇਲਵੇ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਟਰੈਕ ਨੂੰ ਕਲੀਅਰ ਕਰਵਾਇਆ ਤੇ ਟ੍ਰੇਨ ਦੀ ਬਹਾਲੀ ਕਰਵਾਈ। ਇਸ ਸੰਬੰਧੀ ਫਿਰੋਜ਼ਪੁਰ ਰੇਲਵੇ ਵਿਭਾਗ ਤੋਂ ਪਹੁੰਚ ਕੇ ਉੱਚ ਅਧਿਕਾਰੀਆਂ ਨੇ ਘਟਨਾ ਦੀ ਬਰੀਕੀ ਦੇ ਨਾਲ ਜਾਂਚ ਆਰੰਭ ਕਰ ਦਿੱਤੀ ਹੈ। ਇਸ ਘਟਨਾ ਪਿੱਛੇ ਕਿੰਨਾ ਲੋਕਾਂ ਦਾ ਹੱਥ ਹੈ, ਇਸ ਦੀ ਵੀ ਜਿਹੜੀ ਜਾਂਚ ਪੜਤਾਲ ਹੈ ਰੇਲਵੇ ਪੁਲਿਸ ਦੇ ਵੱਲੋਂ ਸਾਂਝੇ ਤੌਰ ਤੇ ਕੀਤੀ ਜਾ ਰਹੀ ਹੈ। ਤਾਂ ਇਹ ਕੌਣ ਸ਼ਰਾਰਤੀ ਅਨਸਰ ਸੀਗੇ ਜਿਨ੍ਹਾਂ ਦੇ ਵੱਲੋਂ ਰੇਲਵੇ ਟਰੈਕ ਦੇ ਉੱਤੇ ਜਿਹੜੇ ਪੱਥਰ ਭਰੇ ਗਏ ਤੇ ਲੋਹੇ ਦੀਆਂ ਰਾੜਾਂ ਦੇ ਨਾਲ ਜਿਹੜਾ ਰੇਲਵੇ ਟਰੈਕ ਨੂੰ ਨੁਕਸਾਨ ਪਹੁੰਚਾਇਆ ਗਿਆ? ਕੌਣ ਸੀਗਾ ਜਿਹੜਾ ਇਹ ਵੱਡਾ ਰੇਲ ਹਾਦਸਾ ਕਰਵਾਉਣਾ ਚਾਹੁੰਦਾ ਸੀ? ਕਿਉਂਕਿ ਹਰਿਦੁਆਰ ਤੋਂ ਜਿਹੜੀ ਹੇਮਕੁੰਟ ਐਕਸਪ੍ਰੈਸ ਹੈ, ਉਹ ਜੰਮੂ ਦੇ ਵੱਲ ਰਵਾਨਾ ਹੋਈ ਸੀ, ਤਾਂ ਰਸਤੇ ਦੇ ਵਿੱਚ ਉਸ ਦਾ ਜਿਹੜਾ ਐਕਸੀਡੈਂਟ ਕਰਵਾਉਣ ਦੇ ਲਈ ਜਿਹੜੀ ਇਹ ਸਾਜ਼ਿਸ਼ ਆ ਉਹ ਘੜੀ ਗਈ ਸੀ। ਪਰ ਜਿਹੜੇ ਨਾਈਟ ਟਰੈਕ ਸੀਗੇ ਉਹਨਾਂ ਦੇ ਜਿਹੜੇ ਮੁਸਤੈਦੀ ਦੇ ਕਾਰਨ, ਜਿਹੜਾ ਟ੍ਰੇਨ ਮਾਸਟਰ ਸੀ, ਟਰੈਕ ਮਾਸਟਰ ਸੀ, ਉਸੀ ਮੁਸਤੈਦੀ ਦੇ ਕਾਰਨ, ਜਿਹੜਾ ਸਟੇਸ਼ਨ ਮਾਸਟਰ ਦੀ ਮੁਸਤੈਦੀ ਦੇ ਕਾਰਨ ਜਿਹੜਾ ਇਹ ਪੂਰਾ ਹਾਦਸਾ ਏ ਉਹ ਬੇਸਫਲ ਹੋ ਸਕਿਆ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਸੀ ਸ਼ਰਾਰਤੀ ਅਨਸਰਾਂ ਵੱਲੋਂ ਕਿ ਟ੍ਰੇਨ ਨੂੰ ਜਿਹੜਾ ਟ੍ਰੇਲ ਕੀਤਾ ਜਾਵੇ। ਟ੍ਰੇਨ ਨੂੰ ਪਲਟਾਉਣ ਦੀ ਜਿਹੜੀ ਨਾਕਾਮ ਕੋਸ਼ਿਸ਼ ਹੈ ਉਹ ਇਹਨਾਂ ਸ਼ਰਾਰਤੀ ਅਨਸਰਾਂ ਦੇ ਵੱਲੋਂ ਕੀਤੀ ਗਈ ਸੀ।